ਹਾਂਜੀ ਦੋਸਤੋ, ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਅਤੇ ਕੁੜੀ ਦੋਨੋਂ ਜਣੇ ਆਪਣੀ ਹੀ ਗੱਡੀ ਤੇ ਸਫ਼ਰ ਕਰ ਰਹੇ ਹੁੰਦੇ ਹਨ। ਨੌਜਵਾਨ ਦੀ ਬਹੁਤ ਜ਼ਿਆਦਾ ਦਾਰੂ ਪੀਣ ਦੇ ਕਾਰਨ, ਜਿਸ ਕਾਰਨ ਉਸ ਤੋਂ ਗੱਡੀ ਸੰਭਾਲ ਨਾ ਹੋਈ, ਉਸ ਨੌਜਵਾਨ ਨੇ ਆਪਣੀ ਹੀ ਗੱਡੀ ਨਹਿਰ ਦੇ ਵਿੱਚ ਸੁੱਟ ਲਈ ਜਾਂਦੀ ਹੈ। ਕੁਝ ਟਾਈਮ ਦੇ ਲਈ ਨਹਿਰ ਦੇ ਵਿੱਚ ਡਿੱਗੀ ਗੱਡੀ ਦੇ ਉੱਪਰ ਹੀ ਬੈਠੇ ਰਹਿੰਦੇ ਹਨ, ਜਿਸ ਕਾਰਨ ਉਹਨਾਂ ਦੀ ਜਾਨ ਬਚੀ ਰਹਿੰਦੀ ਹੈ। ਜਦੋਂ ਉੱਥੋਂ ਦੀ ਕੋਲ ਲੰਘ ਰਹੇ ਨੌਜਵਾਨਾਂ ਨੂੰ ਉਹਨਾਂ ਬਾਰੇ ਪਤਾ ਲੱਗਿਆ ਤਾਂ ਇੱਕ ਨੌਜਵਾਨ ਨੇ ਪਹਿਲਾਂ ਤਾਂ ਕੁੜੀ ਦੀ ਜਾਨ ਬਚਾ ਲਈ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਨਹਿਰ ਦੇ ਵਿੱਚ ਵੜ ਕੇ ਉਸ ਨੌਜਵਾਨ ਨੇ ਉਸ ਨੌਜਵਾਨ ਦੀ ਜਾਨ ਬਚਾ ਲਈ। ਉਸ ਨੌਜਵਾਨ ਦੇ ਵੱਲੋਂ ਦੋਨਾਂ ਜਣਿਆਂ ਦੀ ਜਾਨ ਬਚਾ ਲਈ ਜਾਂਦੀ ਹੈ। ਦੋਸਤੋ, ਉਸ ਨੌਜਵਾਨ ਦੇ ਵੱਲੋਂ ਆਪਣੀ ਇਨਸਾਨੀਅਤ ਹੋਣ ਦਾ ਫਰਜ਼ ਨਿਭਾ ਦਿੱਤਾ ਹੈ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।